ਪਰਿਵਾਰ ਦੀ ਅਸੀਂ ਜੇ ਤਸਵੀਰ ਦਿਖਾਈਏ, ਘਰ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ, ਢੋਲ ਧਮੱਕੇ ਜਿਹੜੇ ਨੇ ਦੂਜੇ ਰਾਊਂਡ ਦੇ ਵਿੱਚ ਹੀ ਸ਼ੁਰੂ ਹੋ ਚੁੱਕੇ ਸੀ।
Very proud feeling, very happy, very happy. ਪਿਛਲੇ ਸੌ ਡੇਜ਼ ਤੋਂ ਪਾਪਾ ਇਸੇ ਦਿਨ ਲਈ ਵੇਟ ਕਰ ਰਹੇ ਸੀ, ਕੰਮ ਕਰ ਰਹੇ ਸੀ ਤੇ ਅੱਜ ਸਭ ਦੀ blessings in terms of votes ਮਿਲ ਗਈਆਂ ਸਾਨੂੰ ਜੀ। ਅਸੀਂ ਸਟਾਰਟ ਹੀ ਸਾਡ ਆਪਣਾ ਡੇ ਮੰਦਿਰ ਗੁਰਦੁਆਰਾ ਤੋਂ ਕੀਤਾ।
ਜੀ
ਆਹੀ ਵਿਸ਼ੇਸ ਸੀਗੀਆਂ, ਆਹੀ ਅਸੀਂ ਪ੍ਰੇ ਕੀਤਾ ਗੋਡ ਨੂੰ ਵੀ ਤੇ ਉਹ ਪੂਰੀ ਹੋ ਗਈ ਅੱਜ। ਪਾਰਟੀ ਵੋਲੰਟੀਅਰ, ਸਾਰੇ ਵਰਕਰਸ, ਕਾਉਂਸਲਰਸ, ਬਾਕੀ ਐਮਐਲਏਜ਼, ਮਿਨਿਸਟਰ, ਸੋ ਜੋ ਸਾਨੂੰ ਵਿਸ਼ ਕਰਦਾ ਸੀ ਉਹਨਾਂ ਨੂੰ ਵਾਪਸ ਕੰਗ੍ਰੈਚੁਲੇਟ ਕਰਦੇ ਹਾਂ ਕਿ because ਉਹਨਾਂ ਦੇ ਬਿਨਾਂ ਨਹੀਂ ਹੋ ਸਕਦਾ ਸੀਗਾ।
ਜੀ ਜੀ ਜੇਕਰ ਦੇਖਿਆ ਜਾਵੇ, ਤੁਹਾਨੂੰ ਕੀ ਲੱਗਦਾ ਜਿੱਤ ਦਾ ਕੀ ਕਾਰਨ ਹੈ?
Honesty, honest man and truly well deserving, ਕਿਉਂਕਿ ਉਹ ਕੰਮ ਕਰਨਾ ਚਾਹੁੰਦੇ ਨੇ ਤੇ ਕੰਮ ਕੀਤਾ ਹੋਇਆ।
ਜੀ। ਹੂੰ ਜਿਹੜੇ ਲੋਕਾਂ ਨੂੰ ਮਿਲੇ ਸੀਗੇ, ਉਹਨਾਂ ਦਾ ਇਹ ਕਹਿਣਾ ਸੀ ਵੀ ਅ, ਅਸੀਂ ਵੋਟ ਜ਼ਰੂਰ ਪਾਵਾਂਗੇ। ਹੁਣ ਤੁਸੀਂ ਉਹਨਾਂ ਨੂੰ ਦੁਬਾਰਾ ਮਿਲਣ ਜਾਓਗੇ, ਗੱਲਬਾਤ ਕਰੋਗੇ?
ਬਿਲਕੁਲ, ਸਾਡੀ ਇਹੀ ਗੱਲ ਹੋ ਰਹੀ ਸੀਗੀ ਹਜੇ, ਸਾਡੇ ਵੋਲੰਟੀਅਰਸ ਨਾਲ ਨੇ, ਉਹ ਕਹਿੰਦੇ ਤੁਹਾਨੂੰ ਅਸੀਂ ਸੇਮ ਉਹੀ ਲੇਨਸ 'ਚ ਲੈ ਕੇ ਜਾਣਾ and we want to go. ਅਸੀਂ ਉਹਨਾਂ ਦਾ ਆਪਣੇ ਆਪ thank you know thankfulness ਕਰਨਾ ਚਾਹੁੰਦੇ ਹਾਂ ਉਹਨਾਂ ਨੂੰ। ਹਾਂਜੀ।
ਜੀ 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 ਲੁਧਿਆਣਾ ਜਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਸੰਜੀਵ ਅਰੋੜਾ, ਜਿਨ੍ਹਾਂ ਦੇ ਹੱਕ ਦੇ ਵਿੱਚ ਜਿੱਤ ਅੱਜ ਆਈ ਹੈ, ਤਾਂ ਪਰਿਵਾਰ ਜਿਹੜਾ ਹੈ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਇਆ ਸੀਗਾ। ਪਹਿਲਾਂ ਵੀ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਮਿਲੇ ਸੀਗੇ ਤੇ ਗੱਲਬਾਤ ਕੀਤੀ ਸੀ। ਉਹਨਾਂ ਦਾ ਸਿਰਫ ਇੱਕੋ ਹੀ ਕਹਿਣਾ ਸੀ ਕਿ ਸਾਨੂੰ ਇਹੀ ਸਿਖਾਇਆ ਗਿਆ ਕਿ ਜਦੋਂ ਤੁਸੀਂ ਲੋਕਾਂ ਨੂੰ ਮਿਲਦੇ ਹੋ ਤਾਂ ਕਿਸੇ ਦੀ ਬੁਰਾਈ ਕਰਨ ਦੀ ਬਜਾਏ ਆਪਣੀ ਚੀਜ਼ਾਂ ਬਾਰੇ ਦੱਸੋ, ਆਪਣੀਆਂ ਗੱਲਾਂ ਬਾਰੇ ਦੱਸੋ। ਤਾਂ ਅੱਜ ਜਿੱਤ ਇਹਨਾਂ ਦੇ ਕੋਲ ਹੈ। ਪਰਿਵਾਰ ਦੀ ਅਸੀਂ ਜੇ ਤਸਵੀਰ ਦਿਖਾਈਏ, ਘਰ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ, ਢੋਲ ਧਮੱਕੇ ਜਿਹੜੇ ਨੇ ਦੂਜੇ ਰਾਊਂਡ ਦੇ ਵਿੱਚ ਹੀ ਸ਼ੁਰੂ ਹੋ ਚੁੱਕੇ ਸੀ ਤੇ ਲੀਡ ਦੀ ਗੱਲ ਕੀਤੀ ਜਾਵੇ, ਦਸ ਹਜ਼ਾਰ ਛੇ ਸੌ ਸੈਂਤੀ ਦੀ ਲੀਡ ਦੇ ਨਾਲ ਜਿੱਤ ਹਾਸਲ ਹੋਈ ਹੈ। ਬਹੁਤ ਵੱਡੀ ਲੀਡ ਹੈ। ਪਹਿਲੀ ਲੀਡ ਤੋਂ ਹੀ ਜਿਹੜਾ ਹੈ ਅੰਦਾਜ਼ਾ ਲਗਾ ਲਿੱਤਾ ਗਿਆ ਸੀ ਕਿ ਜਿੱਤ ਹੁਣ ਪੱਕੀ ਹੈ। ਤਾਂ ਅ, ਜੇਕਰ ਗੱਲਬਾਤ ਕੀਤੀ ਜਾਵੇ, ਉਹਨਾਂ ਦੀ ਨੂੰਹ ਸਾਡੇ ਨਾਲ ਮੌਜੂਦ ਹੈ ਗੁਨੀਤ ਮੈਮ, ਗੱਲਬਾਤ ਕਰਦੇ ਹਾਂ। ਮੈਮ, ਕਿੱਦਾਂ ਦਾ ਲੱਗ ਰਿਹਾ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ? ਡਿਊਟੀ ਤੋਂ ਬਾਅਦ ਵੀ ਅੱਜ ਹੁਣ ਤੁਹਾਡੀ ਡਿਊਟੀ ਇਹ ਹੈ ਵੀ ਜਿਹੜੇ ਲੋਕ ਆ ਰਹੇ ਆ ਉਹਨਾਂ ਦਾ ਆਓ ਭਗਤ ਕੀਤਾ ਜਾਵੇ। ਕਿਸ ਤਰੀਕੇ ਦਾ ਮਾਹੌਲ ਹੈ?
ਨਹੀਂ, ਬਹੁਤ ਬਹੁਤ ਚੰਗਾ ਲੱਗ ਰਿਹਾ। Very proud feeling, very happy, very happy.
ਜੀ
ਪਿਛਲੇ ਸੌ ਡੇਜ਼ ਤੋਂ ਪਾਪਾ ਇਸੇ ਦਿਨ ਲਈ ਵੇਟ ਕਰ ਰਹੇ ਸੀ, ਕੰਮ ਕਰ ਰਹੇ ਸੀ ਤੇ ਅੱਜ ਸਭ ਦੀ blessings in terms of votes ਮਿਲ ਗਈਆਂ ਸਾਨੂੰ।
ਜੀ, ਸਿਰਫ ਇਕਲੌਤੇ ਕੈਂਡੀਡੇਟ ਇਹ ਸੀ ਵੀ ਜਿਹੜੇ ਬਹੁਤ ਲੰਬੇ ਸ- ਅ, ਸਮੇਂ ਤੋਂ ਲੱਗੇ ਹੋਏ ਸੀ ਲੋਕਾਂ ਦੀ ਸੇਵਾ ਦੇ ਵਿੱਚ, ਕਿਉਂਕਿ ਜੇ ਲੋਕ ਚਾਹੁੰਦੇ ਆ ਤਾਂ ਉਹ ਇਹ ਦੇਖਦੇ ਵੀ ਕੈਂਡੀਡੇਟ ਜੇ ਆਂਦਾ ਹੈ ਤਾਂ ਚਿਹਰਾ ਪਹਿਚਾਣਨ ਵਾਲਾ ਹੋਵੇ, ਕੰਮ ਕਰਨ ਵਾਲਾ ਹੋਵੇ। ਤੇ ਤੁਸੀਂ ਤਾਂ ਪਹਿਲਾਂ ਹੀ ਜਿਹੜੀਆਂ ਪਰਸਨੈਲਿਟੀ ਬਾਰੇ ਦੱਸਿਆ, ਤੇ ਅੱਜ ਜਦੋਂ ਸਵੇਰੇ ਤੁਸੀਂ ਲੋਕ ਉੱਠੇ ਸੀਗੇ, ਸਭ ਤੋਂ ਪਹਿਲੀ ਵਿਸ਼ ਜਿਹੜੀ ਇਹੀ ਕੀਤੀ ਹੋਣੀ ਵੀ ਅੱਜ ਜਿੱਤ ਸਾਡੀ ਹੋਵੇ।
ਬਿਲਕੁਲ ਜੀ, ਅਸੀਂ ਸਟਾਰਟ ਹੀ ਸਾਡ ਆਪਣਾ ਡੇ ਮੰਦਿਰ ਗੁਰਦੁਆਰਾ ਤੋਂ ਕੀਤਾ।
ਜੀ
ਆਹੀ ਵਿਸ਼ੇਸ ਸੀਗੀਆਂ, ਆਹੀ ਅਸੀਂ ਪ੍ਰੇ ਕੀਤਾ ਗੋਡ ਨੂੰ ਵੀ ਤੇ ਉਹ ਪੂਰੀ ਹੋ ਗਈ ਅੱਜ ਬਸ।
ਜੀ।
ਹਾਂਜੀ।
ਮੈਮ, ਜਿਵੇਂ ਹੁਣ ਅ, ਜਦੋਂ VOTING ਹੋਈ ਸੀਗੀ, VOTING ਤੋਂ ਬਾਅਦ ਦੇ ਦੋ ਦਿਨ ਸੀ, ਉਹ ਕਿਸ ਤਰੀਕੇ ਦੇ ਸੀ? ਸਟ੍ਰੈਸ ਸੀਗਾ, ਐਂਗਜ਼ਾਇਟੀ ਹੁੰਦੀ ਸੀ, ਕੁਝ ਡਰ ਸੀ?
You know ਬਿਲਕੁਲ ਨਹੀਂ ਜੀ, ਬਹੁਤ ਹੀ ਰਿਲੈਕਸਿੰਗ ਟੂ ਥ੍ਰੀ ਡੇਜ਼ ਸੀਗੇ। ਪਾਪਾ ਨੇ ਵੀ ਪਹਿਲੀ ਵਾਰ ਪੂਰਾ ਡੇ ਘਰ ਸਪੈਂਡ ਕੀਤਾ ਗ੍ਰੈਂਡ ਚਿਲਡਰਨ ਨਾਲ, ਪੂਰਾ ਟਾਈਮ ਲੂਡੋ ਖੇਡੀ, ਉਹ ਸਭ ਕੀਤਾ।
ਜੀ ਜੀ
I think it was very relaxed. ਇੱਕ ਸੈਟੀਸਫੈਕਸ਼ਨ ਸੀਗੀ ਕਿ ਕੰਮ ਅੱਛਾ ਕੀਤਾ, ਬਾਕੀ ਚੰਗਾ ਹੀ ਹੋਊਗਾ।
ਅੱਜ ਦਾ ਮਾਹੌਲ ਜੇ ਦੇਖਿਆ ਜਾਵੇ, ਹਰ ਕੋਈ ਤੁਹਾਨੂੰ ਮਿਲ ਰਿਹਾ, ਕੰਗ੍ਰੈਚੁਲੇਸ਼ਨਸ ਕਰ ਰਿਹਾ ਹੈ, ਕਿੰਨਾ ਕੁ ਪ੍ਰਾਊਡ ਫੀਲ ਹੋ ਰਿਹਾ? ਕਿਉਂਕਿ ਘਰ ਦਾ ਜੇ ਕੋਈ ਮੈਂਬਰ ਛੋਟੀ ਜਿਹੀ ਜਿੱਤ ਵੀ ਕਰੇ ਨਾ ਤਾਂ ਬਹੁਤ ਵਧੀਆ ਲੱਗਦਾ, ਤੇ ਇਹ ਤਾਂ ਬਹੁਤ ਵੱਡੀ ਜਿੱਤ ਹੈ। ਇਹ ਤਾਂ ਤੁਸੀਂ ਸੋਚੋ ਵੀ ਲੀਡ ਵੀ ਇੰਨੀ ਵੱਡੀ ਹੈ ਵੀ ਕੋਈ ਕਹਿ ਨਹੀਂ ਸਕਦਾ ਵੀ ਲੀਡ ਤੋੜਨ ਵਾਲੀ ਕੋਈ ਚੀਜ਼ ਨਹੀਂ ਸੀ।
ਬਟ ਇਹ ਸਿਰਫ ਸਾਡੀ ਜਿੱਤ ਨਹੀਂ ਸੀ, ਇਹ ਜਿਨ੍ਹਾਂ ਨੇ ਸਾਡਾ ਨ- ਸਾਥ ਨਿਭਾਇਆ ਉਹੀ ਇੱਥੇ ਨੇ ਸਾਰੇ ਪਾਰਟੀ ਵੋਲੰਟੀਅਰ, ਸਾਰੇ ਵਰਕਰਸ, ਕਾਉਂਸਲਰਸ, ਬਾਕੀ ਐਮਐਲਏਜ਼, ਮਿਨਿਸਟਰ।
ਜੀ ਜੀ
ਸੋ ਜੋ ਸਾਨੂੰ ਵਿਸ਼ ਕਰਦਾ ਸੀ, ਉਹਨਾਂ ਨੂੰ ਵਾਪਸ ਕੰਗ੍ਰੈਚੁਲੇਟ ਕਰਦੇ ਹਾਂ ਕਿ because ਉਹਨਾਂ ਦੇ ਬਿਨਾਂ ਨਹੀਂ ਹੋ ਸਕਦਾ ਸੀਗਾ।
ਜੀ ਜੀ
So it's a combined group effort, ਬਹੁਤ ਲੋਕਾਂ ਦਾ ਇੱਥੇ ਸਾਥ ਸੀਗਾ ਸਾਡੇ ਨਾਲ।
ਤੁਸੀਂ ਸਾਥ ਦੀ ਗੱਲ ਕੀਤੀ ਹੈ, ਇੱਕ ਸਪੈਸ਼ਲ ਕਹਿ ਲਓ ਵੀ ਅਟਰੈਕਸ਼ਨ ਹੁੰਦੀ ਹੈ ਕੈਂਡੀਡੇਟ ਦੀ ਕਿ ਇਹ ਰੀਜ਼ਨ ਕਰਕੇ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ, ਨਹੀਂ ਤਾਂ ਨੋਟਾ ਨੂੰ ਵੀ ਅਸੀਂ ਦੇਖਿਆ ਵੀ ਨੋਟਾ ਨੂੰ ਬਹੁਤ ਵੋਟਾਂ ਪੈ ਗਈਆਂ ਇਸ ਵੇਲੇ। ਤੇ ਅ, ਜੇਕਰ ਦੇਖਿਆ ਜਾਵੇ, ਤੁਹਾਨੂੰ ਕੀ ਲੱਗਦਾ ਜਿੱਤ ਦਾ ਕੀ ਕਾਰਨ ਹੈ?
Honesty, honest man and truly well deserving, ਕਿਉਂਕਿ ਉਹ ਕੰਮ ਕਰਨਾ ਚਾਹੁੰਦੇ ਨੇ ਤੇ ਕੰਮ ਕੀਤਾ ਹੋਇਆ ਇਹ ਸਭ ਨੂੰ ਦਿਖਦਾ ਵੀ ਹੈ ਤੇ ਉਹ ਸਾਨੂੰ ਦੇਖ ਵੀ ਲਿਆ ਕਿ ਉਹਨਾਂ ਨੇ ਪ੍ਰੂਵ ਕਰਤਾ ਕਿ ਐਂਡ ਆਫ ਦਾ ਡੇ ਜੋ ਤੁਸੀਂ ਕੰਮ ਕਰ ਰਹੇ ਹੋ ਉਹੀ ਦਿਖਦਾ, ਉਹੀ ਮੈਟਰ ਕਰਦਾ, ਬਾਕੀ ਕੁਝ ਨਹੀਂ ਮੈਟਰ ਕਰਦਾ।
ਜੀ। ਹੂੰ ਜੀ। ਹੂੰ ਹੁਣ ਜਦੋਂ ਤੁਸੀਂ ਜਿਹੜੇ ਲੋਕਾਂ ਨੂੰ ਮਿਲੇ ਸੀਗੇ, ਉਹਨਾਂ ਦਾ ਇਹ ਕਹਿਣਾ ਸੀ ਵੀ ਅ, ਅਸੀਂ ਵੋਟ ਜ਼ਰੂਰ ਪਾਵਾਂਗੇ। ਹੁਣ ਤੁਸੀਂ ਉਹਨਾਂ ਨੂੰ ਦੁਬਾਰਾ ਮਿਲਣ ਜਾਓਗੇ, ਗੱਲਬਾਤ ਕਰੋਗੇ?
ਬਿਲਕੁਲ, ਸਾਡੀ ਇਹੀ ਗੱਲ ਹੋ ਰਹੀ ਸੀਗੀ ਹਜੇ, ਸਾਡੇ ਵੋਲੰਟੀਅਰਸ ਨਾਲ ਨੇ, ਉਹ ਕਹਿੰਦੇ ਤੁਹਾਨੂੰ ਅਸੀਂ ਸੇਮ ਉਹੀ ਲੇਨਸ 'ਚ ਲੈ ਕੇ ਜਾਣਾ and we want to go.
ਹੂੰ ਹੂੰ
ਅਸੀਂ ਉਹਨਾਂ ਦਾ ਆਪਣੇ ਆਪ thank you know thankfulness ਕਰਨਾ ਚਾਹੁੰਦੇ ਹਾਂ ਉਹਨਾਂ ਨੂੰ। ਹਾਂਜੀ।
ਜੀ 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 ਕੀ ਮੈਸੇਜ ਦੇਣਾ ਚਾਹੁੰਦੇ ਹੋ? ਸਾਡੀ ਆਡੀਅੰਸ ਸਵੇਰ ਦੀ ਰਿਜ਼ਲਟਸ ਦੇਖ ਰਹੀ ਸੀ, ਐਕਸਾਈਟਮੈਂਟ ਬਹੁਤ ਜ਼ਿਆਦਾ ਸੀ, ਪਰ ਜਦੋਂ ਦੂਜਾ ਰਾਊਂਡ ਆਇਆ ਨਾ, ਸਾਰਿਆਂ ਨੇ ਅੰਦਾਜ਼ਾ ਲਗਾ ਲਿਆ ਵੀ ਜਿੱਤ ਹੁਣ ਪੱਕੀ ਇੱਕ ਪਾਸੇ ਦੀ ਹੈ।
ਨਹੀਂ, heartiest gratefulness, thank you so much Ludhiana West residents. ਤੁਸੀਂ ਆਪਣਾ ਲਵ, ਪਿਆਰ ਸਭ ਕੁਝ ਸਾਨੂੰ ਦਿੱਤਾ ਤੇ ਹੁਣ ਹੁਣ ਸਾਡਾ ਸ਼ੁਰੂ ਹੁੰਦਾ, ਅਸੀਂ ਹੁਣ ਕੰਮ ਕਰਨਾ ਆਪਣਾ ਸ਼ੁਰੂ ਕਰਾਂਗੇ। ਪਾਪਾ ਨੂੰ ਤੁਸੀਂ ਚਾਂਸ ਦਿੱਤਾ, now his time starts, he starts work.
ਬਿਲਕੁਲ, ਜਿਵੇਂ ਜੀ ਜਿਵੇਂ ਇਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਡਿਊਟੀ ਨਿਭਾ ਚੁੱਕੇ ਹੋ, ਹੁਣ ਇਹਨਾਂ ਦੀ ਡਿਊਟੀ ਸ਼ੁਰੂ ਹੋ ਚੁੱਕੀ ਹੈ। ਇੱਕ ਕੈਂਡੀਡੇਟ ਸਿਰਫ ਇੱਕ ਇਕੱਲਾ ਕੈਂਡੀਡੇਟ ਕੰਮ ਨਹੀਂ ਕਰ ਸਕਦਾ, ਉਹਦਾ ਪਰਿਵਾਰ ਨਾਲ ਜੁੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਇਹ ਲੋਕਾਂ ਕੋਲ ਗਏ, ਲੋਕਾਂ ਦੀ ਐਕਸਪੈਕਟੇਸ਼ਨ ਸੁਣੀਆਂ, ਉਹਨਾਂ ਦੀ ਡਿਮਾਂਡ ਸੁਣੀਆਂ, ਉਹਨਾਂ ਨੂੰ ਇਹ ਸੀ ਵੀ ਅਸੀਂ ਕੁਝ ਬਦਲਾਵ ਚਾਹੁੰਦੇ ਹਾਂ, ਤੇ ਹੁਣ ਇਹ ਬਦਲਾਵ ਦੀ ਜਿਹੜੀ ਡਿਊਟੀ ਤੁਸੀਂ ਪੂਰੀ ਕਰ ਚੁੱਕੇ ਹੋ, ਵੋਟਾਂ ਪਾ ਚੁੱਕੇ ਹੋ, ਜਿੱਤ ਇਹਨਾਂ ਦੇ ਕੋਲ ਹੈ, ਤੇ ਹੁਣ ਅ, ਜਿਹੜੀ ਇਹ ਕੁਰਸੀ ਤੋਂ ਕੰਮ ਕਰਨੇ ਕਿਵੇਂ, ਇਹ ਇਹਨਾਂ ਦੇ ਉੱਪਰ ਹੈ। ਕਿਸ ਤਰੀਕੇ ਦੇ ਨਾਲ ਤੁਹਾਡੇ ਵਿੱਚ ਵਿਚਰਦੇ ਨੇ, ਕਿਹੜੇ ਕਿਹੜੇ ਕੰਮ ਤੁਹਾਡੇ ਮਸਲੇ ਹੱਲ ਹੁੰਦੇ ਨੇ, ਇਹ ਹੁਣ ਤੁਹਾਨੂੰ ਜਲਦ ਹੀ ਗਰਾਊਂਡ ਲੈਵਲ ਤੇ ਦੇਖਣ ਨੂੰ ਮਿਲੇਗਾ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।